ਲੈ ਲੈਂਦੇ, ਟਰੱਕ ਟੁਚੀਅਲ ਨੇ, ਇੱਕ ਇੱਕ ਟਰੱਕ ਦੇ ਖਰੇ ਤੇ ਇੱਕ ਇੱਕ ਨੰਬਰ ਦੇ ਤਿੰਨ ਤਿੰਨ ਟਰੱਕ ਜਾਅਲੀ ਚੱਲ ਰਹੇ ਨੇ। ਸਾਰੇ ਆੜ੍ਹਤੀਆਂ ਦੇ ਪੈਸੇ ਭੁਲੱਥ ਦੇ ਮਾਰੇ ਹੋਏ ਨੇ। ਜਦੋਂ ਪਿਛਲੀ ਸਰਕਾਰ ਬਣੀ ਆ, ਜਦੋਂ ਮੈਂ 6 ਮਹੀਨੇ ਮੈਨੂੰ ਮਿਲੇ, ਮੈਂ 50 ਲੱਖ ਰੁਪਏ ਇੱਕੋ ਦਿਨ 'ਚ, ਬੜੇ ਸੋਹਣੇ ਨਾਲ ਦੇ ਵੀ ਦਿੰਦੇ ਫਿਰ ਪੈਸੇ, ਚੈੱਕ ਬੁੱਕ ਕੱਟ ਕੇ ਦੇ ਦਿੰਦੇ ਕਿ ਜੀ ਆਹ 50 ਲੱਖ ਰੁਪਏ ਚੁੱਕੋ, ਇੰਨੇ ਡਰਦੇ ਵੀ ਨੇ। ਹੁਣ ਵੀ ਇਹਨਾਂ ਨੇ ਲਗਭਗ 1 ਕਰੋੜ ਰੁਪਇਆ ਭੁਲੱਥ ਦੇ ਸਾਰੇ ਬੇਗੋਵਾਲ, ਭੁਲੱਥ, ਇਬਰਾਹਿਮਵਾਲ, ਨਡਾਲਾ, ਇਹਨਾਂ ਮੰਡੀਆਂ ਦੇ ਆੜ੍ਹਤੀਆਂ ਦੇ ਪੈਸੇ ਮਾਰੇ ਹੋਏ ਨੇ। ਇਸ ਤਰ੍ਹਾਂ ਪੋਲਿਟਿਕਸ ਕੀਤੀ ਜਾਂਦੀ ਹੈ? ਮੇਰੇ ਕੋਲ ਸ਼ਿਕਾਇਤਾਂ ਸਾਰੀਆਂ ਆ ਚੁੱਕੀਆਂ ਨੇ, ਕਿਹੜੇ ਕਿਹੜੇ ਪਿੰਡ ਤੋਂ ਨੰਬਰਦਾਰੀ ਦੇ ਕਿੰਨੇ ਪੈਸੇ ਲਏ ਨੇ। ਕਿਸੇ ਤੋਂ 5 ਲੱਖ ਰੁਪਈਆ, ਕਿਸੇ ਤੋਂ 10 ਲੱਖ ਰੁਪਈਆ, ਕਿਸੇ ਕੋਲ ਥਾਣੇ ਦਾ ਕੰਮ ਕਰਾਉਣ ਦਾ ਲੱਖ ਰੁਪਈਆ, ਕਿਸੇ ਤੋਂ ਥਾਣੇ ਦੇ ਕੰਮ ਕਰਾਉਣ ਦਾ 2 ਲੱਖ ਰੁਪਈਆ। ਮਤਲਬ ਤੁਸੀਂ ਟਾਊਟ ਹੋ ਕੇ ਜੀ ਰਹੇ ਹੋ ਯਾਰ। ਵਿਧਾਨ ਸਭਾ ਦਾ ਪੂਰਾ ਰਿਕਾਰਡ ਆ, ਇਸ ਮੁਲਕ ਨੂੰ ਮੈਂ ਦੱਸਣਾ ਚਾਹੁੰਦਾ। ਔਰ ਮੈਂ ਉਸ ਵਿਧਾਨ ਸਭਾ ਵਿੱਚ ਲੰਬੀ ਬਹਿਸ ਕੀਤੀ, ਨਡਾਲਾ, ਸੌਰੀ, ਭੁਲੱਥ ਨਡਾਲਾ ਸੁਭਾਨਪੁਰ ਸੜਕ ਵਿਸ਼ੇਸ਼ ਤੌਰ ਤੇ, ਤੇ ਭੁਲੱਥ, ਸੌਰੀ, ਨਡਾਲਾ ਤੇ ਢਿਲਵਾਂ ਦੀ ਰੋਡ, ਇਹਨਾਂ ਸਾਰੀਆਂ ਸੜਕਾਂ ਦਾ ਮੈਂ ਪੁੱਛਿਆ। ਜਦ ਤੱਕ ਮੈਨੂੰ ਬੋਲਣ ਦਿੱਤਾ, ਹੁਣ ਤਾਂ ਬੋਲਣ ਹੀ ਨਹੀਂ ਦਿੰਦੇ, ਉੱਥੇ ਸਪੀਕਰ ਨੇ ਮਨ੍ਹਾ ਕਰ ਦਿੱਤਾ। ਆਫੀਸ਼ੀਅਲ ਰਿਕਾਰਡ ਵਿਧਾਨ ਸਭਾ ਦਾ ਪੇਸ਼ ਕੀਤਾ ਮੈਂ ਕਰੂੰਗਾ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸੜਕ ਬਣਾਓ। ਇਹਨਾਂ ਨੇ ਅੱਜ ਤੋਂ ਮੈਨੂੰ ਲੱਗਦਾ 2022 ਦੀ ਜੂਨ 'ਚ ਮੈਨੂੰ ਜਵਾਬ ਦਿੱਤਾ ਕਿ 18 ਕਰੋੜ ਰੁਪਈਆ ਮਨਜ਼ੂਰੀ ਵਾਸਤੇ ਸਰਕਾਰ ਨੂੰ ਭੇਜਿਆ ਹੋਇਆ ਵਾ। ਇਹ ਸੜਕ ਨਾ 2021 ਚ ਡਿਊ ਹੋਈ ਆ। ਜਿਹੜੇ ਝੂਠ ਬੋਲੀ ਜਾਂਦੇ ਪਿਛਲੇ 40 ਸਾਲ ਤੋਂ ਨਹੀਂ ਬਣੀ, ਨਹੀਂ, ਗਲਤ ਗੱਲ ਹੈ। ਉਹਦਾ ਵੀ ਜਵਾਬ PWD minister ਨੇ ਇੱਥੇ ਦਿੱਤਾ ਕਿ 2021 ਚ। ਇੱਕ ਕਾਰਨ ਹੈਗਾ ਕਿ ਸੜਕ ਤੇ ਨਾ ਚੱਲਦੇ ਨੇ ਹੈਵੀ ਟ੍ਰੈਫਿਕ, ਵੱਡੇ ਟਰੋਲੇ ਤੇ ਵੱਡੇ ਟਿੱਪਰ ਚੱਲਦੇ ਨੇ ਜਿਹੜੇ ਜਾਂਦੇ ਨੇ ਗਾਂਹ ਨੂੰ ਪਠਾਨਕੋਟ ਸਾਈਡ ਨੂੰ ਜਾਂ ਉੱਧਰੋਂ ਵਾਪਸ ਆਉਂਦੇ ਨੇ। 2021 ਚ ਡਿਊ ਸੀ ਕਿ ਸਰਕਾਰ ਬਦਲ ਗਈ, ਆਪਾਂ 22 ਚ ਆ ਗਏ, ਸਰਕਾਰ ਨਵੀਂ ਬਣ ਗਈ ਹੈ। ਉਹ ਸੜਕ ਪਿਛਲੇ 3 ਸਾਲਾਂ ਤੋਂ, 3.5 ਸਾਲ ਤੋਂ ਬਹੁਤ ਖਰਾਬ ਹੋ ਗਈ ਹੈ, ਗੋਡੇ ਗੋਡੇ ਤੋਂ ਜ਼ਿਆਦਾ ਟੋਏ ਨੇ। ਅੱਗੇ ਕਿਹਾ ਜਾਂਦਾ ਜੀ ਖਹਿਰਾ ਨਹੀਂ ਬਣਨ ਦਿੰਦਾ, ਤੁਹਾਨੂੰ ਲੱਗਦਾ ਮੈਂ ਬਣਨ ਨਹੀਂ ਦੂੰਗਾ? ਤੇ ਜੇ ਮੈਂ ਇਦਾਂ ਦਾ ਰੁਕਾਵਟ ਵਾਲਾ ਬੰਦਾ ਹੁੰਦਾ ਤੇ ਫਿਰ ਮੈਂ ਦਰਿਆ ਮੰਡ ਦੇ ਉੱਤੇ ਇੱਕੋ ਝਟਕੇ ਵਿੱਚ, ਇੱਕੋ ਝਟਕੇ 'ਚ 30 ਕਿਲੋਮੀਟਰ ਸੜਕ ਕਿਉਂ ਬਣਾ ਕੇ ਦਿੱਤੀ ਜੀ ਨਵੀਂ? ਮੈਂ 6 ਮਹੀਨੇ ਸੀ ਮੇਰੇ ਕੋਲ 2021 ਦੇ ਵਿੱਚ ਸਿਰਫ, ਉਹਦੇ ਤੋਂ ਵੀ ਮੈਨੂੰ ਕੁਝ ਸਮਾਂ ਪਟਿਆਲੇ ਜੇਲ੍ਹ ਵਿੱਚ ਰੱਖਣਾ ਪਿਆ, ਰਹਿਣਾ ਪਿਆ। ਮੈਂ ਤਾਂ ਉਹ ਮੰਡ ਦੀ ਸੜਕ ਸਰਕਾਰ ਕੋਲੋਂ ਇੱਕੋ ਝਟਕੇ ਵਿੱਚ ਲਿਆ ਕੇ ਤੇ ਤਕਰੀਬਨ ਉੱਥੋਂ ਬੇਗੋਵਾਲ ਤੋਂ ਲੈ ਕੇ ਤੇ ਢਿਲਵਾਂ ਦੇ ਪੁਲ ਤੱਕ ਬਣਾ ਦਿੱਤੀ ਹੋਈ ਆ। ਇਹੋ ਜਿਹੀ ਸੜਕ ਬਣੀ ਆ, ਵਾਹਿਗੁਰੂ ਦੀ ਕਿਰਪਾ ਨਾਲ ਬੰਨ੍ਹ ਬਚਿਆ ਹੋਇਆ ਉਹਦੇ ਨਾਲ। ਆਵਾਜਾਈ ਤਾਂ ਹੈ ਹੀ ਹੈ, ਬੰਨ੍ਹ ਵੀ ਬਚਿਆ ਹੋਇਆ ਉਹਦੇ। ਇਸ ਤੋਂ ਇਲਾਵਾ 65 ਕਿਲੋਮੀਟਰ ਸੜਕਾਂ ਅਖੀਰਲੇ 5-6 ਮਹੀਨਿਆਂ ਜਿਹੜੀਆਂ ਹੁਣ ਤੱਕ ਦੀਆਂ ਵੰਡ ਦਿੱਤੀਆਂ ਨੇ, ਕਈ ਰਹਿ ਗਈਆਂ ਨੇ ਵਿੱਚ ਉਹਦੇ ਹਲੇ ਵੀ। ਅੜਿੱਕਾ ਇਹ ਪਾਉਂਦੇ ਨੇ ਹਰ ਗੱਲ 'ਚ, ਰੁਕਾਵਟਾਂ। ਪਿੰਡਾਂ ਦੇ ਸਰਪੰਚ ਬਣੇ ਨੇ, ਕੰਮ ਨਹੀਂ ਕਰਨ ਦਿੰਦੇ ਉਹਨਾਂ ਨੂੰ। ਪਹਿਲਾਂ ਆ ਕੇ ਸਾਡੇ ਪੱਟੇ ਪਵਾਓ। ਇਹ ਕਿੱਥੋਂ ਦੀ ਰਾਜਨੀਤੀ ਹੈ? ਇਸ ਤਰ੍ਹਾਂ ਤਾਂ ਲੋਕੀ ਨਹੀਂ ਨਾਲ ਜੁੜਨਗੇ ਕਦੀ ਵੀ। ਚਲੋ ਤੁਸੀਂ ਕਿਸੇ ਦੀ ਬਾਂਹ ਮਰੋੜ ਕੇ ਪਰਚਾ ਦਰਜ ਕਰਾ ਕੇ ਥਾਣੇ, ਕਿਸੇ ਦੇ ਖਿਲਾਫ ਸ਼ਿਕਾਇਤ ਕਰਾ ਕੇ ਪਰਚਾ ਦਰਜ ਕਰਾ ਕੇ ਕਿਸੇ ਨੂੰ ਟੈਂਪਰੇਰੀ ਤੌਰ ਤੇ ਲਾਗੇ ਲਾ ਸਕਦੇ, ਲੰਬਾ ਸਮਾਂ ਲੋਕ ਨਹੀਂ ਰਹਿਣਗੇ ਨਾਲ। ਇਹ ਸਾਰੇ ਲੋਕਾਂ ਨੇ ਅਲਟੀਮੇਟਲੀ ਝੱਗਾ ਚੱਕ ਦੇਣਾ ਵਾ। ਤੇ ਮੈਨੂੰ ਲੱਗਦਾ ਵਾ ਕਿ ਜਿਹੜੀ ਪਿਛਲੀ ਵਾਰੀ ਗਲਤੀ ਨਾਲ ਲੋਕਾਂ ਨੇ ਵੋਟ ਪਾਤੀ, ਇਸ ਵਾਰ ਵਰਕਰ ਪਾਰਟੀ ਨੂੰ ਭੁਲੱਥ ਵਿੱਚ ਇੰਨੀ ਵੋਟ ਵੀ ਨਹੀਂ ਪੈਣ ਦਿਆਂਗੇ। ਇਹ ਮੇਰਾ ਪ੍ਰਣ ਹੈ ਤੁਹਾਡੇ ਅੱਗੇ।
ਇੰਨੀ ਵੀ ਨਹੀਂ ਪੈਣੀ, ਕਿਉਂਕਿ ਕੰਮ ਹੀ ਸਾਰਾ ਗਲਤ ਕਰ ਰਹੇ ਨੇ। ਸਾਰੀਆਂ ਨਗਰ ਪੰਚਾਇਤਾਂ ਦਾ ਕੰਮ ਰੋਕਿਆ। ਬੈਠੇ ਨੇ ਸਾਹਿਬ ਅਵਤਾਰ ਸਿੰਘ ਵਾਲੀਆ ਆ ਬੈਠੇ ਨੇ, ਸੰਦੀਪ ਪਸਰੀਚਾ ਜੀ ਬੈਠੇ ਨੇ ਥੱਲੇ। ਪਹਿਲੀ ਗੱਲ ਤਾਂ ਜਦੋਂ ਮਿਊਨਿਸਪਲ ਕਮੇਟੀ ਦੀਆਂ ਵੋਟਾਂ ਹੋਈਆਂ, ਉਸ ਤੋਂ ਬਾਅਦ ਜਿਹੜੀ ਪ੍ਰਧਾਨ ਚੋਣ ਦੀ ਮੀਟਿੰਗ ਸੀ, ਨਡਾਲੇ ਨਗਰ ਪੰਚਾਇਤ ਦੀ ਦੋ ਵਾਰੀ ਪ੍ਰਧਾਨ ਦੀ ਮੀਟਿੰਗ ਕੈਂਸਲ ਕਰਾ ਦਿੱਤੀ। ਅਸੀਂ ਹਾਈ ਕੋਰਟ ਗਏ, ਤੀਜੀ ਵਾਰੀ ਹਾਈ ਕੋਰਟ ਨੇ ਨਗਰ ਪੰਚਾਇਤ ਦੀ ਪ੍ਰਧਾਨ ਦੀ ਇਲੈਕਸ਼ਨ ਕਰਾਈ ਬੜੀ ਮੁਸ਼ਕਲ ਨਾਲ।
ਹੁਣ 6 ਮਹੀਨੇ ਹੋ ਗਏ ਨੇ, 6 ਮਹੀਨੇ ਨਗਰ ਪੰਚਾਇਤ ਦੀ ਪ੍ਰਧਾਨ ਤੇ ਵਾਈ ਮੀਤ ਪ੍ਰਧਾਨ ਕਾਂਗਰਸ ਪਾਰਟੀ ਦਾ ਬਣ ਗਿਆ। ਅਵਤਾਰ ਦੇ ਘਰੋਂ ਸਤਿਕਾਰਯੋਗ ਭੈਣ ਜੀ ਬਲਜੀਤ ਕੌਰ ਬਣ ਗਏ ਤੇ ਸੰਦੀਪ ਪਸੀਚਾ ਬਣ ਗਏ ਡਾਕਟਰ ਸਾਹਿਬ। ਹੁਣ ਇਹਨਾਂ ਨੂੰ ਤਕਲੀਫ ਹੋ ਗਈ ਕਿ ਅਸੀਂ ਹੁਣ 6 ਮਹੀਨਿਆਂ ਤੋਂ ਨਡਾਲੇ ਦਾ ਚਾਰਜ ਨਹੀਂ ਲੈਣ ਦਿੱਤਾ। ਦੱਸੋ ਮੈਨੂੰ, ਨਡਾਲੇ ਨਾਲ ਲੋਕਾਂ ਨਾਲ ਕੀ ਦੁਸ਼ਮਣੀ
ਆ ਤੁਹਾਡੀ? ਅੱਜ ਸਾਰਾ ਨਡਾਲਾ ਸਾਡਾ ਸੈਂਟਰਲ ਪੁਆਇੰਟ ਹੈ ਕਨਸਟੀਟੂਐਂਸੀ ਦਾ, ਉਹ ਗੰਦ ਨਾਲ ਭਰਿਆ ਪਿਆ ਵਾ। ਸਾਰੇ ਪਾਸੇ ਚਾਰੋਂ ਸੜਕਾਂ ਨਡਾਲੇ ਚੌਂਕ ਤੋਂ ਨਿਕਲਦੀਆਂ ਜਿਹੜੀਆਂ, ਗੋਡੇ ਗੋਡੇ ਲੱਕ ਲੱਕ ਪਾਣੀ, ਟੋਏ ਪਏ ਨੇ, ਸੀਵਰੇਜ ਪੱਟ ਬਿਨਾਂ ਚੁਣੇ ਹੋਏ ਨੁਮਾਇੰਦਿਆਂ ਦੀ ਮਨਜ਼ੂਰੀ ਤੋਂ ਚੈੱਕ ਕੱਟ ਕੇ ਪੈਸੇ ਦਿੱਤੇ ਜਾ ਰਹੇ ਨੇ। ਸਾਰੀ ਠੱਗੀ ਠੋਰੀ ਯਾਰ, ਇੰਨੀ ਬੇਈਮਾਨੀ। ਅਲਟੀਮੇਟਲੀ ਹੁਣ ਫਿਰ ਸੋਮਵਾਰ ਨੂੰ ਕੱਲ ਕੰਟੈਂਪਟ ਨੋਟਿਸ, ਜਿਹੜਾ ਇਹਨਾਂ ਨੂੰ ਚਾਰਜ ਨਹੀਂ ਲੈਣ ਦਿੰਦੇ, ਫਿਰ ਹਾਈ ਕੋਰਟ ਜਾਣਾ ਪਿਆ। ਤੁਸੀਂ ਲੜਾਈ ਦੇਖੋ ਕਿਵੇਂ ਲੜ ਰਹੇ ਨੇ ਲੋਕੀ। ਕਿਸੇ ਪੰਚਾਇਤ ਦੇ ਬੰਦੇ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਪੈਸੇ ਪਏ ਨੇ ਪੰਚਾਇਤਾਂ ਦੇ। ਹਾਈ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰ ਨੂੰ ਵੀ ਹੁਣ ਤਕਰੀਬਨ ਮਹੀਨਾ ਹੋ ਗਿਆ ਕਿ ਇਹਨਾਂ ਨੂੰ ਚਾਰਜ ਦਿਓ। ਚਾਰਜ ਦੇਣ ਲੱਗੇ ਸ਼ੈਤਾਨੀ ਕਰਤੀ ਹੋਈ ਕਿਤੇ, ਜਿਹੜਾ ਈਓ ਸੀ ਉਹਦੇ ਕੋਲ ਚਾਰਜ ਵਾਪਸ ਲੈ ਲਿਆ। ਔਰ ਈਓ ਵੀ ਬੜਾ ਬੇਸ਼ਰਮ ਜਿਹਾ, ਕਦੀ ਇਹਨਾਂ ਵੋਕਰ ਨਾਲ ਰਲ ਜਾਂਦਾ, ਕਦੀ ਅਕਾਲੀਆਂ ਨਾਲ ਰਲ ਜਾਂਦਾ। ਉਹਦਾ ਸੋਸ਼ਲ ਮੀਡੀਆ ਤੇ ਘੁੰਮੀ ਜਾਂਦੇ ਸਾਰੇ ਪੇਜ। ਇਦਾਂ ਦੇ ਬੰਦੇ ਬਣੇ ਹੋਏ ਨੇ ਸਾਰੇ।